ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਇਹ ਆਡੀਓ ਮਹਿੰਦਰ ਸਿੰਘ ਕਚੂਰਾ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਸਾਡਾ ਚੈਨਲ ਇਸ ਆਡੀਓ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਫਿਰ ਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਇਹ ਆਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਮਹਿੰਦਰ ਸਿੰਘ ਕਚੂਰਾ, ਜੋ ਕਿ ਬੀਤੇ ਸਮੇਂ ਲੰਘੇ ਇਲੈਕਸ਼ਨ ਦੇ ਦੌਰਾਨ ਦੀ ਇਹ ਆਡੀਓ ਦੱਸੀ ਜਾ ਰਹੀ ਹੈ, ਜਿਸ ਨੂੰ ਹੁਣ ਸੋਸ਼ਲ ਮੀਡੀਆ ਤੇ ਕਿਸੇ ਸ਼ਖਸ ਦੇ ਵੱਲੋਂ ਵਾਇਰਲ ਕਰ ਦਿੱਤਾ ਗਿਆ ਹੈ। ਇਸ ਵਾਇਰਲ ਖਬਰ ਦੀ ਅਸੀਂ ਆਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕੀ ਹੈ ਪੂਰਾ ਮਾਜਰਾ, ਕੀ ਗੱਲਬਾਤ ਹੋਈ ਹੈ ਇਸ ਆਡੀਓ ਦੇ ਵਿੱਚ, ਸਾਰੀ ਗੱਲਬਾਤ ਤੁਹਾਨੂੰ ਸੁਣਾਉਣੀ ਹੈ ਇਸ ਆਡੀਓ ਦੇ ਵਿੱਚ। ਦੱਸ ਦਈਏ ਕਿ ਇਹ ਆਡੀਓ ਮਹਿੰਦਰ ਸਿੰਘ ਕਚੂਰਾ, ਜੋ ਕਿ ਆਮ ਆਦਮੀ ਪਾਰਟੀ ਦੋ ਆਮ ਆਦਮੀ ਪਾਰਟੀ ਤੋਂ ਸਨ ਅਤੇ ਅੰਦਰ ਖਾਤੇ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ ਦੀ ਆਡੀਓ ਜਿਹੜੀ ਹੈ ਉਹ ਇਸ ਟਾਈਮ ਕਿਸੇ ਸ਼ਖਸ ਦੇ ਵੱਲੋਂ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਹਿੰਦਰ ਸਿੰਘ ਕਚੂਰੇ ਦੀ ਆਡੀਓ ਰਿਕਾਰਡਿੰਗ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜੋ ਕਿ ਸੁਖਬੀਰ ਸਿੰਘ ਬਾਦਲ ਦੇ ਓਐਸਡੀ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਇਹ ਗੱਲਬਾਤ ਹੋ ਰਹੀ ਹੈ। ਹਾਲਾਂਕਿ ਫਿਰ ਤੋਂ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡਾ ਇਹ ਚੈਨਲ ਇਸ ਆਡੀਓ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਸੋਸ਼ਲ ਮੀਡੀਆ ਦੇ ਹਵਾਲੇ ਤੋਂ ਅਸੀਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਜਾ ਰਹੇ ਹਾਂ। ਆਓ ਸੁਣਦੇ ਹਾਂ ਪੂਰੀ ਆਡੀਓ, ਕੀ ਕੁਝ ਕਹਿਣਾ ਹੈ ਇਸ ਆਡੀਓ ਦੇ ਅੰਦਰ।
ਹਾਂਜੀ ਬ੍ਰਦਰ, ਕੀ ਹਾਲ ਹੈ ਜੀ?
ਹਾਂ ਵਧੀਆ ਭਰਾ।
ਅੱਛਾ, ਮੈਂ ਕਿਹਾ ਵੀ ਇੱਧਰ ਬਾਰਡਰ ਪੱਟੀ ਤੇ ਲਗਭਗ ਬੰਦੇ ਤਿਆਰ ਨੇ, ਪੰਚਾਇਤ ਮੈਂਬਰ ਵੀ ਤਿਆਰ ਨੇ, ਸਰਪੰਚ ਵੀ ਤਿਆਰ।
ਪੂਰਾ ਕਰਾਓ ਗੱਲਬਾਤ, ਕਰਾਓ ਕਰਾਓ, ਮੈਂ ਤਾਂ ਅੱਜ ਕਰੀ ਜਾਂਦਾ ਸਾਰੇ, ਜੇ ਤੁਸੀਂ ਗੱਲ ਕਰਾਉਣੀ ਤੁਸੀਂ ਕਰਾਓ। ਮੈਂ ਅੱਜ ਉਹ ਕਰਾ ਲਿਆ ਆਪਣੇ ਵਾਲਾ ਫੂਲੇ ਵਾਲਾ ਸਰਪੰਚ, ਫੂਲੇ ਵਾਲਾ ਅੱਜ ਜੁਆਇਨ ਕਰ ਗਿਆ ਆਪਾਂ ਨੂੰ।
ਦੱਸੋ। ਹਾਂਜੀ। ਲੈ ਗੁੱਡ ਗੁੱਡ। ਅੱਛਾ, ਤੇ ਢਾਣੀ ਨੱਥਾ ਸਿੰਘ ਵਾਲਾ
ਹਾਂ ਹੁਣ ਮੈਂ ਉੱਥੋਂ ਹੀ ਆਇਆ। ਉਹ ਗੱਲਬਾਤ ਚੱਲੀ ਜਾਂਦੀ ਆ, ਤੁਸੀਂ ਕਰਨੀ ਤੁਸੀਂ ਕਰ ਲਓ,
ਕਰ ਲੈਂਦੇ ਆ, ਬੰਦੇ ਨਾ ਪ੍ਰਪੇਅਰ ਹੈ। ਇੱਕ ਉਹ ਅਹ, ਸੁਖੇਰੇ ਦੇ ਵੀ ਤਿਆਰ ਹੈ, ਇੱਕ ਢਾਣੀ ਜਿਹੜੀ ਪ੍ਰੇਮ ਸਿੰਘ ਉਹ ਵੀ ਤਿਆਰ ਹੈ।
ਕਰ ਲਓ।
ਠੀਕ ਹੈ।
ਢਾਣੀ ਪ੍ਰੇਮ ਵਾਲੇ ਦੂਜੇ ਤਾਂ ਰਲ ਗਏ ਕੱਲ, ਤੁਹਾਡੇ ਸਰਪੰਚ ਰਲਾ ਦਿਓ।
ਅੱਛਾ, ਸਰਪੰਚ ਨਹੀਂ ਰਲਦਾ, ਮੈਂਬਰ ਲਾ ਦਿੰਦੇ ਆ ਆਪਾਂ।
ਹਾਂ ਮੈਂਬਰ ਕੱਲ, ਹਾਂ ਕੁਛ ਤਾਂ ਆਏ ਸੀ ਕੱਲ, ਉਹ ਕੰਬੋਜ ਜੇ ਲੈ ਕੇ ਆਏ ਸੀ ਨਾਲ ਆਪਣੇ ਰਾਜਸਥਾਨ ਦਾ।
ਨਹੀਂ, ਉਹ ਮੈਂਬਰ ਨਹੀਂ ਹੈਗੇ ਸੀ, ਮੈਂਬਰ ਤਾਂ ਦੂਜੇ ਬੰਦੇ ਦੇ ਨਾਲ ਆ, ਗੁਰਮੀਤ ਹੈ।
ਹਾਂ ਹਾਂ ਤੇ ਕਰ ਦਿਓ ਗੱਲ ਉਹਨਾਂ ਨਾਲ, ਸੈਟਿੰਗ ਆਪਾਂ ਰਲਾ ਲੈਨੇ।
ਹਾਂ, ਉਹ ਵੀ ਰਲਾ ਦੋ, ਬੰਦੇ ਕਾਫੀ ਤਿਆਰ ਹੈ, ਤੁਹਾਡੇ ਵੱਲੋਂ ਟਾਈਮ ਦਿੱਤਾ ਜਾਵੇ ਤਦੇ ਹੀ।
ਮੈਂ ਬਾਈ ਤੂੰ ਦੱਸਣਾ ਹੈ, ਮੈਂ ਤਾਂ ਹੁਣ ਰਲਾਈ ਜਾਨਾ, ਮੈਂ ਤਾਂ ਅੱਜ ਵੀ ਰਲਾਈ ਜਾਨਾ ਸਾਰੇ ਆ।
ਹਾਂਜੀ।
ਢੰਡੀ ਕਦੀਮ ਘੱਟੋ ਘੱਟ ਛੇ ਪ੍ਰੋਗਰਾਮ ਕੀਤੇ ਆ ਤਗੜੇ।
ਠੀਕ ਹੈ।
ਹਾਂ ਵਿਕ ਪਾਸਾ ਹੀ ਕਰਤਾ ਢੰਡੀ ਕਦੀਮ ਸਾਰਾ, ਸਾਰੇ ਕਾਂਗਰਸੀ ਤੁਰ ਪਏ।
ਹਾਂ, ਵੈਰੀ ਗੁੱਡ। ਇੱਕ ਨਾ, ਹਾਂ, ਇੱਕ ਸਾਂਭਣ ਵਾਲਾ ਰਹਿ ਗਿਆ ਆਪਣੇ ਘੁਬਾਇਆ ਜਿਹੜਾ ਨਾ ਘੁਬਾ।
ਅੱਛਾ ਢਾਣੀ, ਅੱਛਾ ਢਾਣੀ ਫੂਲਾ ਸਾਰਾ ਇੱਕ ਹੋ ਗਿਆ, ਕੋਈ ਦੋ ਚਾਰ ਘਰ ਉਲਟ ਰਹਿ ਗਏ।
ਠੀਕ ਹੈ।
ਤੇ ਹੋਰ ਮੈਂ ਗਿਆ ਪਹਿਲਾਂ ਕਿਹੜਾ ਪਿੰਡ ਸੀ ਆਪਣਾ, ਬੱਗੇ ਕੇ।
ਠੀਕ ਹੈ।
ਹਾਂ ਤੁਸੀਂ ਹੁਣ ਦੱਸੋ ਕਿਹੜੇ ਨੂੰ ਕਰਨਾ, ਮੈਂ ਉਹਨੂੰ ਮਿਲ ਲੈਣਾ।
ਇਹ ਹਾਂ, ਮੈਂ ਨਾ ਮੈਂ ਤੁਹਾਨੂੰ ਦੱਸਦਾ ਜੀ, ਇੱਕ ਅੱਜ ਸ਼ਾਮ ਨੂੰ ਤੁਹਾਨੂੰ ਪੰਦਰਾਂ ਸੋਲਾਂ ਦਾ ਮੈਂਬਰ ਮਿਲਾ ਦਿੰਦੇ ਉੱਧਰ ਬਾਰਡਰ ਪੱਟੀ ਵਾਲੇ ਪਾਸੇ, ਸਰਪੰਚ ਮਿਲਾ ਦਿੰਦੇ।
ਰਾਤ ਨੂੰ ਲਿਆਓ,
ਮਿਲਾ ਦਿੰਦੇ ਰਾਤ ਨੂੰ। ਇੱਕ ਬੇਨਤੀ ਹੋਰ ਤੋਂ ਆ ਇੱਕ ਹੋਰ ਬੇਨਤੀ ਹੈ, ਮੈਂ ਕਿਹਾ ਵੀ ਪੇਮੈਂਟ ਦਾ ਵੀ ਥੋੜਾ ਹੋਰ ਕਰਕੇ ਪੇਮੈਂਟ ਨੇ ਹੱਥ ਕੇ ਆ ਕੋ ਅੱਠ ਦਸ ਲੱਖ ਹੁਣ ਕਰੋ ਇਕੱਠਾ ਆਪਾਂ ਨਾ, ਮੈਂ ਉਹ ਅੱਗੇ ਦਸ ਦਸ ਹਜ਼ਾਰ।
ਮੈਂ ਸਿੱਧੇ ਡਰਾਇੰਗ ਰੂਮ ਚ ਬਹਾ ਦੂੰਗਾ। ਕਰ ਦਿਆਂਗੇ ਬਾਈ, ਗੱਲ ਹੀ ਕੋਈ ਨਹੀਂ। ਮੈਂ ਕਿਹਾ ਟੈਨਸ਼ਨ ਨਾ ਲੈ, ਜਿੰਨੇ ਮਰਜ਼ੀ ਹੋ ਜਾਣ, ਤੁਸੀਂ ਲਿਆਓ।
ਸੁਣੋ ਸੁਣੋ, ਮੈਂ ਕਿਹਾ ਵੀ ਉਹ ਅੱਗੇ ਤਾਂ ਜਿਹੜੇ ਦੇਣੇ ਸੀ ਉਹ ਜਿਵੇਂ ਇੱਕ ਬੰਦੇ ਤੋਰਨ ਵਾਲੇ ਆ, ਹੁਣ ਮੈਂ ਇਹਨਾਂ ਦੇ ਬਲਾਕ ਪ੍ਰਧਾਨ ਪੱਟ ਰਿਹਾ, ਬਸ ਨੇੜੇ ਤੇੜੇ ਹੀ ਆ ਕੰਮ।
ਬਸ ਬਾਈ ਜੀ, ਤੁਹਾਨੂੰ ਅੱਜ ਸ਼ਾਮ ਨੂੰ ਜਾਂ ਸੁਬਾਹ ਮਿਲ ਜਾਣਗੇ ਬਸ।
ਆਹ ਬਸ ਤੁਸੀਂ ਉਹ ਕਰੋ ਤੇ ਆਪਾਂ ਸ਼ਾਮ ਨੂੰ ਮਿਲਾਉਂਦੇ ਆ ਬਸ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬੁਲਾ ਲਓ, ਆ ਜਾਓ ਅੱਜ ਸ਼ਾਮ ਨੂੰ ਮਿਲਾਓ ਮੈਨੂੰ।
ਇੱਕ ਨਾ ਜੀ ਉਹ ਦਾਰੂ ਸਿੱਕੇ ਵਾਲਾ ਵੀ ਇਹਨਾਂ ਦਾ ਕੰਮ ਤੁਰ ਗਏ।
ਬਾਈ ਜੀ ਟੈਨਸ਼ਨ ਨਾ ਲਓ, ਅਸੀਂ ਬਣਾ ਲਈ, ਡੇਢ ਦਿਨ ਮਿਥ ਲਿਆ, ਹਨੇਰੀ ਲਿਆ ਦਾਂਗੇ, ਉਦੋਂ ਪਾਸੇ ਕੋਈ ਜਾਊਗਾ ਨਹੀਂ ਹਫਤਾ।
ਹਾਂ ਬਸ ਠੀਕ ਹੈ, ਮੈਂ ਇਹ ਕਹਿ ਰਿਹਾ ਨਾ ਵੀ ਆਪਾਂ ਬੰਦਿਆਂ ਨੂੰ ਲਾਲਚ ਲਾਈਏ।
ਥੋੜਾ ਜਿਹਾ ਨਾ ਪਤਾ ਕੀ ਹੈ, ਅਸੀਂ ਪਲੈਨਿੰਗ ਨਾਲ ਚੱਲਦੇ ਹੁੰਦੇ ਬਾਈ ਜੀ, ਨਾਨ ਪਲੈਨਿੰਗ ਕੰਮ ਨਾ ਕਈ ਵਾਰੀ ਗਲਤ ਹੋ ਜਾਂਦਾ ਵੀ ਸਾਡੇ ਬੰਦੇ ਹੁਣੇ ਰੁੱਝ ਜਾਣਗੇ ਦਾਰੂ 'ਚ ਹੀ।
ਨਹੀਂ, ਹਾਂ ਹਾਂ, ਨਹੀਂ ਤੁਹਾਡੀ ਗੱਲ ਸਹੀ ਹੈ।
ਮੈਂ ਪਲੈਨਿੰਗ ਨਾਲ ਚੱਲਦਾ, ਜੇ ਇਹ ਭੁੱਲ ਜਾਂਦੀ ਆ, ਜਦੋਂ ਪਿਛਲਾ ਹਫਤਾ ਆ ਗਿਆ ਨਾ, ਸਾਰੇ ਫਿਰ ਜੁਟ ਜਾਣਗੇ, ਫਿਰ ਕੋਈ ਨਹੀਂ ਜਾਊਗਾ ਇੱਕ ਹਫਤਾ ਕਿਤੇ, ਬਸ ਇਹ ਖਾਲੀ ਹੋ ਜਾਣਗੇ ਸਾਰੇ।
ਹਾਂਜੀ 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 ਹਾਂਜੀ। ਬਸ ਇਹਨਾਂ ਸਾਰਿਆਂ ਨੂੰ ਮੈਂ ਕਹਿੰਦਾ ਇਹਨਾਂ ਦਾ ਬੂਥ ਲਾਉਣ ਵਾਲਾ ਕੋਈ ਬੰਦਾ ਨਾ ਬਚੇ।
ਮੈਂ ਨਾ ਬਾਈ ਜੀ ਡਾਊਨ ਆ ਰਿਹਾ, ਪਾਲੀ ਵਾਲੇ ਦੀ ਪੰਚਾਇਤ ਰਾਤ ਰਲਾ ਲਈ ਅਸੀਂ ਸੱਚ।
ਉਹ ਹੋ ਗਈ ਸੀ ਗੱਲ ਮੇਰੀ ਵੀ, ਮੈਂ ਕੀਤਾ ਸੀ ਫੋਨ ਤੇ ਬਸ ਜਿਵੇਂ ਜੇ ਅਸੀਂ ਬੰਦੇ ਪ੍ਰਪੇਅਰ ਕਰੀ ਜਾਣੇ, ਤੁਸੀਂ ਦੱਬੀ ਤੁਰੇ ਹੋ ਕੰਮ ਨੂੰ।
ਹੂੰ ਬਸ ਤੁਸੀਂ ਬਣਾਓ ਪ੍ਰੋਗਰਾਮ, ਕਾ ਸ਼ਾਮ ਸੁਬਾਹ ਦੇ ਦੇਂਗੇ ਪੈਸੇ ਤੁਹਾਨੂੰ।
ਹਾਂ ਬਸ ਠੀਕ ਹੈ, ਠੀਕ ਹੈ, ਓਕੇ।